ਜਿਹੜੇ ਕਹਿੰਦੇ ਸੀ ਭੈਣਾਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਪਾਵਾਂਗੇ, ਬਣਦੇ ਸਾਰ ਪੰਦਰਾਂ ਦਿਨਾਂ 'ਚ ਉਹ ਪੰਦਰਾਂ ਹਜ਼ਾਰ ਰੁਪਈਆ, ਆਪਾਂ ਹਜ਼ਾਰ ਹਜ਼ਾਰ ਰੁਪਈਆ ਤਾਂ ਨਹੀਂ ਪਾਇਆ, ਪਰ ਉਹਨਾਂ ਦੇ ਹਿੱਤਾਂ ਦੇ ਉੱਤੇ ਸਿੱਧਾ ਡਾਕਾ ਮਾਰਤਾ। ਜੋ ਉਹਨਾਂ ਨੂੰ ਹੱਕ ਮਿਲਣੇ ਚਾਹੀਦੇ ਸੀ ਉਹਨਾਂ ਤੋਂ ਉਹਨਾਂ ਨੂੰ ਵਾਂਝਾ ਕਰਤਾ। ਉਹ ਕੱਲੀਆਂ ਭੈਣਾਂ ਨੂੰ ਨਹੀਂ, ਸਮੁੱਚੇ ਪਰਿਵਾਰਾਂ ਨੂੰ ਵਾਂਝਾ ਕਰਤਾ। ਅੱਜ ਮਿੱਤਰੋ, ਦੇਸ਼ ਬਦਲਾਵ ਦੇ ਦੌਰ ਚੋਂ ਗੁਜ਼ਰ ਰਿਹਾ। ਤੀਜੀ ਵਾਰੀ ਆਪਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬਣਾਉਣਾ। ਮੈਨੂੰ ਪਤਾ ਤੁਸੀਂ ਮਨ ਬਣਾ ਚੁੱਕੇ ਹੋ। ਅੱਜ ਲੁਧਿਆਣਾ ਜਦੋਂ ਤੁਹਾਡੀ ਵੋਟ ਬਿੱਟੂ ਜੀ ਨੂੰ ਪੈਣੀ ਆ, ਕਮਲ ਦੇ ਫੁੱਲ ਤੇ ਪੈਣੀ ਆ, ਤਾਂ ਉਹ ਤੁਹਾਡੀ ਵੋਟ ਸਿੱਧੀ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤੀਜੀ ਵਾਰ ਚੁਣਨ ਦੇ ਲਈ ਪੈਣੀ ਆ।
ਵਿਲਾਸ ਵਿਸ਼ਾਲ ਗੁਟਲ- ਗੁਲਾਟੀ ਜੀ ਔਰ ਬਾਕੀ ਜਿੰਨੇ ਵੀ ਸਨਮਾਨੀਏ ਮੇਰੀਆਂ ਭੈਣਾਂ, ਮੇਰੇ ਵੀਰ, ਸਾਡੇ ਸਾਥੀ, ਸਭ ਦਾ ਇੱਥੇ ਆਉਣ ਤੇ ਸਭ ਨੂੰ ਜੀ ਆਇਆਂ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿ ਇਸ ਵਾਰ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਐਮਪੀ ਬਣਾ ਕੇ ਅਸੀਂ ਮੋਦੀ ਜੀ ਦੀ ਮਾਲਾ ਦਾ ਮਣਕਾ ਬਣਾਵਾਂਗੇ। ਜਿਹੜੀ ਚਾਰ ਸੌ ਪਾਰ ਦਾ ਨਾਰਾ ਵਾ, ਉਹਨੂੰ ਲੈ ਕੇ ਚਾਰ ਸੌ ਪਾਰ, ਚਾਰ ਸੌ ਪਾਰ।
ਅਬ ਕੀ ਬਾਰ,
ਬਿੱਟੂ ਤੁਹਾਡੀ ਸੋਚ ਤੇ।
ਜਹਾਜ਼ ਨੇ ਜਿਹੜੀ ਫਲਾਈਟ ਲਈ ਹੋਈ ਆ, ਉਹਨੇ ਉੱਤੇ ਹਵਾ 'ਚ ਹੀ ਉੱਤੇ ਜਾਣਾ। ਤੇ ਇਹ ਵਾਕਈ ਤੁਹਾਡੀ ਗੱਲ ਠੀਕ ਆ, ਕਿਸੇ ਕਰਕੇ ਨਹੀਂ, ਕਿਸੇ ਕਰਕੇ ਨਹੀਂ, ਸਿਰਫ ਤੇ ਸਿਰਫ ਮੋਦੀ ਸਾਹਿਬ ਕਰਕੇ ਉਹਨਾਂ ਨੂੰ ਵੋਟ ਪੈ ਰਹੀ ਹੈ। ਜੇ ਸੱਚਾਈ ਮੈਂ ਗੱਲ ਕਰਾਂ ਤਾਂ ਜੇ ਇਸ ਵਾਰ ਲੁਧਿਆਣੇ 'ਚ ਵੀ ਜੇ ਵੋਟ ਕਰ ਰਹੇ ਆ ਤਾਂ ਮੋਦੀ ਸਾਹਿਬ ਦੇ ਨਾਂ ਨੂੰ, ਡਿਵੈਲਪਮੈਂਟ ਨੂੰ, ਤਰੱਕੀ ਨੂੰ, ਅਮਨ ਸ਼ਾਂਤੀ ਨੂੰ, ਜਿਸ ਤਰੀਕੇ ਨਾਲ ਪਾਕਿਸਤਾਨ ਜਿਹੜਾ ਹੈ ਉਹ ਅੱਜ ਸ਼ਾਂਤ ਬੈਠਾ ਹੈ, ਜਿਸ ਤਰੀਕੇ ਨਾਲ ਅੱਜ ਅਮਨ ਸ਼ਾਂਤੀ ਆ, ਉਸ ਤਰੀਕੇ ਨਾਲ ਜਿਵੇਂ ਲੋਕ ਬਾਕੀ ਬਿਹਾਰ, ਯੂਪੀ ਜਿਹੜੇ ਬਹੁਤ ਸਾਡੇ ਤੋਂ ਪਿੱਛੇ ਸੂਬੇ ਸੀ, ਉਹ ਮੋਦੀ ਜੀ ਨੂੰ ਵੋਟ ਪਾ ਕੇ ਸਰਕਾਰਾਂ ਬਣਾ ਕੇ ਬੀਜੇਪੀ ਦੀਆਂ ਕਿਤੇ ਦੇ ਕਿਤੇ ਨਹੀਂਗੇ। ਜਿਹੜੇ ਸਾਡੇ ਵਾਲੇ ਨੇ ਉਹ ਸਿਰਫ ਕਲੇਸ਼, ਉਹ ਜਾਣ ਕੇ ਲੜਾਈ ਪਾ ਕੇ ਰੱਖਦੇ ਆ ਵੀ ਜਿਹਦੇ ਨਾਲ ਕੋਈ ਉਰੇ ਪੈਸਾ, ਉਰੇ ਡਿਵੈਲਪਮੈਂਟ ਨਾ ਹੋ ਸਕੇ। ਪਰ ਲੋਕੀ ਇਹ ਗੱਲ ਸਮਝ ਗਏ ਆ, ਲੋਕਾਂ ਨੇ, ਸਾਰੇ ਵਰਗ ਨੇ ਇਹ ਵੋਟ ਇਸ ਵਾਰ ਮੋਦੀ ਤੇ ਕਮਲ ਨੂੰ ਪਾਉਣੀ ਆ ਤੇ ਲੁਧਿਆਣੇ ਦੇ ਵਿੱਚ ਹੰਡਰਡ ਪਰਸੈਂਟ ਆ ਜਿਹੜੀ ਉਹ ਮੋਦੀ ਸਾਹਿਬ ਦੀ ਤੇ ਕਮਲ ਦੇ ਫੁੱਲ ਦੀ ਜਿੱਤ ਹੋਏਗੀ।
ਕਿਹੜਾ ਪਹਿਲਾ ਕੰਮ ਕਿਹੜਾ ਤੁਸੀਂ ਮਤਲਬ ਸੋਚਿਆ ਵੀ?
ਕੰਮ ਤਾਂ ਮਤਲਬ ਇੱਕ ਨਹੀਂਗਾ ਉਰੇ ਤਾਂ ਸਾਰੀ, ਜਿਵੇਂ ਸਮਝੋ ਨਾ ਵੀ ਕਿਉਂਕਿ ਇਹ ਬਹੁਤ ਪੁਰਾਣਾ ਸ਼ਹਿਰ, ਵੱਡਾ ਸ਼ਹਿਰ, ਬਹੁਤ ਵੱਡਾ ਹੋ ਚੁੱਕਿਆ, ਇੱਥੇ ਤਾਂ ਬਹੁਤ ਕੁਝ ਚਾਹੀਦਾ, ਸਭ ਕੁਝ ਹੀ ਜਿਹੜਾ ਇਹ ਜਿਵੇਂ ਕਹਿੰਦੇ ਆ ਨਾ ਵੀ ਉਹ ਓਵਰਹਾਲ ਤਾਂ ਬਹੁਤ ਛੋਟੀ ਚੀਜ਼ ਰਹਿ ਗਈ, ਇਹ ਓਵਰਹਾਲ ਨਹੀਂ ਹੋਣਾ। ਇੱਥੇ ਤਾਂ ਹਰ ਚੀਜ਼ ਆ ਜਿਹੜੀ ਨਵੀਂ ਲਿਆਉਣੀ ਪੈਣੀ ਆ, ਚਾਹੇ ਉਹ ਕੋਈ ਹਸਪੀਟਲ ਨੇ, ਚਾਹੇ ਉਹ ਇੱਥੇ ਯੂਨੀਵਰਸਿਟੀ, ਚਾਹੇ ਉਰੇ ਕਾਲਜ ਨੇ ਐਜੂਕੇਸ਼ਨ ਦੇ ਨੇ, ਚਾਹੇ ਉਰੇ ਵੱਡੀਆਂ ਇੰਡਸਟਰੀਆਂ, ਉਹੀ ਪੁਰਾਣੀਆਂ ਇੰਡਸਟਰੀਆਂ ਬੈਠੀਆਂ ਏ, ਸਭ ਕੁਝ ਹੀ ਨਵਾਂ ਲਿਆਉਣਾ ਪਊ। ਜਿਵੇਂ ਜ਼ਮਾਨਾ ਅੱਜ ਮੋਦੀ ਸਾਹਿਬ ਦੇ ਨਾਂ ਤੇ ਦੁਨੀਆ ਕਿਸੇ ਆਸਟ੍ਰੇਲੀਆ ਚਲੇ ਜਾਣ, ਅਮਰੀਕਾ ਚਲੇ ਜਾਣ, ਸਿੰਗਾਪੁਰ ਚਲੇ ਜਾਣ, ਉਹ ਮੋਦੀ ਜੀ ਨੂੰ ਸਮਰਪਿਤ ਨੇ। ਤੇ ਇਸ ਕਰਕੇ ਉਹ ਵਿਦੇਸ਼ਾਂ ਤੋਂ ਵੱਧ ਤੋਂ ਵੱਧ ਜਿਹੜੇ ਪ੍ਰੋਜੈਕਟ ਨੇ ਉਹ ਪੰਜਾਬ 'ਚ ਲਿਆਉਣੇ ਪੈਣਗੇ। ਪੰਜਾਬ ਉਹ ਧਰਤੀ ਆ ਜਿਹੜੀ ਇੱਕ ਐਸੀ ਧਰਤੀ ਸੀ ਜਿਨ੍ਹਾਂ ਨੇ ਇੱਕ ਦੇਸ਼ ਨੂੰ ਕਿਸੇ ਵੇਲੇ ਰੋਟੀ ਪਾਇਆ, ਦੇਸ਼ ਨੂੰ ਰਾਹ ਪਾਇਆ, ਤੇ ਉਹ ਪੰਜਾਬ ਅੱਜ ਯਾਰ ਸਾਡਾ ਪੰਜਾਬ ਉਹ ਪਿੱਛੇ ਰਹਿ ਗਿਆ। ਇਸ ਕਰਕੇ ਇਹ ਪਰਿਵਰਤਨ, ਇਸੇ ਕਰਕੇ ਮੈਂ ਆਪ ਦਾ ਬੀਜੇਪੀ ਜਾਣ ਦਾ ਕੀਤਾ ਤੇ ਅੱਜ ਵਿਸ਼ਵਾਸ ਮੋਦੀ ਜੀ ਤੋਂ ਲੈ ਕੇ ਆਏ ਆ ਵੀ ਚਾਰ ਤਰੀਕ ਤੋਂ ਬਾਅਦ ਜਿਹੜਾ ਪਹਿਲਾ ਬਜਟ ਹੋਊ ਉਹਦੇ ਵਿੱਚ ਚਾਹੇ ਉਹ ਕਿਸਾਨਾਂ ਦਾ ਕਰਜ਼ਾ ਮਾਫ ਹੋਵੇ, ਚਾਹੇ ਉਹ ਦੇਸ਼ ਪੰਜਾਬ ਦਾ ਕਰਜ਼ਾ ਮਾਫ ਹੋਵੇ, ਚਾਹੇ ਉਹ ਕਿਸਾਨਾਂ ਲਈ ਪੈਨਸ਼ਨ ਦੀ ਗੱਲ ਹੋਵੇ, ਚਾਹੇ ਐਮਐਸਐਮਈ ਦੀ ਗੱਲ ਹੋਵੇ, ਉਹਨਾਂ ਲਈ ਵੱਧ ਤੋਂ ਵੱਧ ਪ੍ਰੋਜੈਕਟ ਲੱਗਣ, ਚਾਹੇ ਛੋਟੇ ਦੁਕਾਨਦਾਰਾਂ ਦੀ ਗੱਲ ਹੋਵੇ, ਚਾਹੇ ਛੋਟੇ ਛੋਟੇ ਕੰਮ ਲੋਕ, ਕੋਈ ਪਲੰਬਰ, ਕੋਈ ਇਲੈਕਟ੍ਰੀਸ਼ੀਅਨ, ਕੋਈ ਬੁਟੀਕ, ਇਹੋ ਜਿਹੇ ਜਿਹੜੇ ਛੋਟੇ ਕੰਮ ਨੇ ਉਹਨਾਂ ਲਈ ਵੀ ਬਹੁਤ ਵੱਡੇ ਉਪਰਾਲੇ ਕਰਨੇ ਆ। ਇਹ ਤਾਂ ਬਹੁਤ ਮਨ ਦੀਆਂ ਖੁਆਇਸ਼ਾਂ ਏ ਉਹ ਜਿਹੜੀਆਂ ਪੰਜਾਬ ਤੇ ਲੁਧਿਆਣੇ 'ਚ ਪੂਰੀਆਂ ਕਰਨੀਆਂ ਏ।
ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੀ?
ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਆ ਵੀ ਉਹ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ, ਜਿਹੜੇ ਵੀ ਦੂਜੇ ਕਿਸੇ ਪਾਰਟੀ ਨੂੰ, ਕਿਉਂਕਿ ਆਪਾਂ ਬਹੁਤ ਵਾਰ ਪੰਜੇ ਨੂੰ ਮੋਹਰਾਂ ਲਾ ਕੇ ਦੇਖੀਆਂ, ਉਹਨਾਂ ਦੇ ਦੇਖ ਲਏ ਰੰਗ, ਬਹੁਤ ਵਾਰ ਅਕਾਲੀ ਦਲ ਦੇ ਰੰਗ ਦੇਖ ਲਏ ਮੋਹਰਾਂ ਲਾ ਕੇ ਉਹਨਾਂ ਨੂੰ, ਬਹੁਤ ਵਾਰ ਆਮ ਦੇ ਦੇਖ ਲਏ, ਤੇ ਹੁਣ ਇੱਕ ਕਮਲ ਦਾ ਫੁੱਲ, ਇੱਕ ਮੋਦੀ ਸਾਹਿਬ ਇੱਕ ਵਾਰ ਯਾਰ ਮੌਕਾ ਨਹੀਂ ਦੇ ਸਕਦੇ। ਤੇ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਆ, ਇੱਕ ਵਾਰ ਮੌਕਾ ਇਸ ਵਾਰ, ਕਿਉਂਕਿ ਕਦੇ ਤੁਹਾਤੋਂ ਵੋਟ ਮੰਗੀ ਹੋ ਨਹੀਂ, ਪਹਿਲੀ ਵਾਰ ਮੋਦੀ ਜੀ ਨੇ ਪੰਜਾਬ 'ਚ ਵੋਟ ਮੰਗੀ ਆ, ਲੁਧਿਆਣੇ 'ਚ ਵੋਟ ਮੰਗੀ ਆ, ਤੇ ਉਦੋਂ ਬਾਅਦ ਦੋ ਸਾਲ ਬਾਅਦ ਵਿਧਾਨ ਸਭਾ ਆ ਜਾਣੀ ਆ। ਬੋਲਦੇ ਆ ਕੋਈ ਰਿਜ਼ਲਟ ਆ ਜਿਹੜਾ ਉਹ ਸਤਾਈ 'ਚ ਤੁਸੀਂ ਬਦਲਦੇ ਹੋ, ਪਰ ਇਸ ਵਾਰ ਜਿਹੜਾ ਦੇਸ਼ ਦੇ ਵੀ ਸਰਕਾਰ ਬੀਜੇਪੀ ਦੀ ਬਣ ਰਹੀ ਆ ਤੇ ਉਸ ਸਰਕਾਰ ਦੇ ਵਿੱਚ ਆਪਣਾ ਆਪਾਂ ਉਸ ਅੱਗ ਦੇ ਵਿੱਚ ਆਪਣਾ ਯੋਗਦਾਨ ਪਾਈਏ ਤੇ ਆਪਣੇ ਪੰਜਾਬ ਦੇ ਚਿਹਰਿਆਂ ਤੇ ਜਿਹੜੇ ਐ ਮੁਰਝਾਏ ਪਏ ਨੇ ਚਿਹਰੇ, ਗੈਂਗਸਟਰਵਾਦ ਨਾਲ, ਨਸ਼ੇ ਦੇ ਨਾਲ, ਕਰਜ਼ੇ ਦੇ ਨਾਲ ਲੋਕ ਡੁੱਬੇ ਪਏ ਆ, ਉਹ ਚੋਂ ਕੱਢ ਕੇ ਦੁਬਾਰਾ ਚਿਹਰਿਆਂ ਤੇ ਮੁਸਕਰਾਉਣ ਮੁਸਕਰਾਹਟ ਆਵੇ ਤੇ ਇਹੀ ਪੰਜਾਬੀ ਆ ਜਿਹੜੇ ਉਹ ਖੁਸ਼ਹਾਲ ਹੋਣ।
ਉੱਪਰ ਹੋ ਜਾਓ ਇੱਕ ਮਿੰਟ।
ਆਪਾਂ ਤਾਂ ਦੂਜਿਆਂ ਦੀਆਂ ਫੋਟੋ ਕਰਾਉਣੀਆਂ। ਦੇਖੋ ਬਾਬੂ ਜੀ, ਦੇਖੋ, ਉਹਨਾਂ ਨੂੰ ਜਾ ਲੈਣ ਦਿਓ, ਦੇਖੋ ਮਾੜਾ ਜਿਹਾ ਰਸਤਾ ਛੱਡ ਦਿਓ। ਮੈਂ ਕਿਹਾ ਬਾਕੀ ਜਣੇ ਆ ਜਾਓ, ਬਾਕੀਆਂ ਨੂੰ ਕਰਾਉਣ ਦਿਓ।